ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੁਰੂ ਗੋਬਿੰਦ ਦੀ ਮਾਂ ਗੁਜਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜਰੀ ਹਾਂ, ਸੰਗਤੇ ਨੀ ਮੈਂ ਤਾਂ ਗੁਜਰੀ। ਅੱਜ ਜਿਸ ਪਾਵਨ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ, ਇਹ ਪਾਵਨ ਸਥਾਨ ਸਤਲੁਜ ਦਰਿਆ ਦੇ ਕੰਢੇ ਤੇ ਸਥਿਤ ਹੈ। ਬਾਬਾ ਕੁੰਮਾ ਮਾਸ਼ਕੀ ਦੀ ਛੰਨ ਇਸ ਨੂੰ ਕਿਹਾ ਜਾਂਦਾ ਹੈ। ਜਦੋਂ ਛੇ ਤੇ ਸੱਤ ਪੌਹ ਨੂੰ ਗੁਰੂ ਗੋਬਿੰਦ ਸਿੰਘ ਜੀ ਆਨੰਦਗੜ੍ਹ ਦਾ ਕਿਲ੍ਹਾ ਛੱਡਦੇ ਨੇ ਤੇ ਬਾਅਦ ਵਿੱਚ ਪਰਿਵਾਰ ਵਿਛੋੜਾ ਪੈਂਦਾ ਹੈ, ਤਾਂ ਪਰਿਵਾਰ ਵਿਛੋੜੇ ਤੇ ਜਿਹੜਾ ਪਰਿਵਾਰ ਹੈ ਉਹ ਖੇਰੂ ਖੇਰੂ ਹੋ ਜਾਂਦਾ ਹੈ। Mata Gujri Ji ਤੇ ਛੋਟੇ Sahibzaade ਪਰਿਵਾਰ ਵਿਛੋੜੇ ਤੋਂ ਬਾਅਦ ਜਿਹੜੀ ਪਹਿਲੀ ਰਾਤ ਹੈ ਇਸ ਸਤਲੁਜ ਦਰਿਆ ਦੇ ਕੰਢੇ ਤੇ ਕੱਟਦੇ ਨੇ। ਅੱਜ ਤੁਹਾਨੂੰ ਉਸ ਪਾਵਨ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜਿੱਥੇ Mata Gujri Ji ਤੇ ਛੋਟੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਟੀ ਤੇ ਜਿੱਥੇ ਬਾਬਾ ਕੁੰਮਾ ਮਾਸ਼ਕੀ ਜੀ ਨੇ Mata Gujri Ji ਤੇ ਛੋਟੇ ਸਾਹਿਬਜ਼ਾਦਿਆਂ ਦਾ ਲੰਗਰ ਪ੍ਰਸ਼ਾਦੇ ਨਾਲ ਤੇ ਦੁੱਧ ਦੇ ਨਾਲ ਜਿਹੜੀ ਹੈ ਉਹ ਸੇਵਾ ਕੀਤੀ। ਆਓ ਕਰਦੇ ਹਾਂ ਦਰਸ਼ਨ ਅੱਜ ਇਸ ਪਾਵਨ ਸਥਾਨ ਦੇ। ਛੇ ਪੋਹ ਨੂੰ ਗੁਰੂ ਸਾਹਿਬਾਂ ਨੇ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਤੇ ਸਰਸਾ ਦੇ ਕੰਢੇ ਤੇ ਪਹੁੰਚੇ, ਜਿੱਥੇ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ। ਪਰ ਪਿੱਛਾ ਕਰਦੀ ਮੁਗਲ ਫੌਜ ਤੇ ਪਹਾੜੀ ਰਾਜਿਆਂ ਨੇ ਖਾਧੀਆਂ ਸਹੁੰਆਂ ਤੇ ਕਸਮਾਂ ਤੋੜ ਦਿੱਤੀਆਂ, ਗੁਰੂ ਸਾਹਿਬਾਂ ਦੇ ਉੱਤੇ ਹਮਲਾ ਕਰ ਦਿੱਤਾ। ਦੂਜੇ ਪਾਸੇ ਸਰਸਾ ਨਦੀ ਵੀ ਚੜ੍ਹੀ ਹੋਈ ਸੀ। ਗੁਰੂ ਸਾਹਿਬਾਂ ਦਾ ਪਰਿਵਾਰ ਸਰਸਾ ਨਦੀ ਨੂੰ ਪਾਰ ਕਰਦਿਆਂ ਖੇਰੂ ਖੇਰੂ ਹੋ ਗਿਆ। ਗੁਰੂ ਸਾਹਿਬਾਂ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਵੱਲ ਨੂੰ ਚਲੇ ਗਏ। ਗੁਰੂ ਸਾਹਿਬ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਬਾਕੀ ਸਿੰਘਾਂ ਦੇ ਨਾਲ ਚਮਕੌਰ ਦੀ ਗੜ੍ਹੀ ਨੂੰ ਹੋ ਨਿਕਲੇ ਤੇ Mata Gujri Ji ਦੇ ਨਾਲ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਸਰਸਾ ਦੇ ਕੰਢੇ ਚੱਲਦੇ ਚੱਲਦੇ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਤੇ ਪਹੁੰਚੇ। ਇਹ ਜੋ ਅਸਥਾਨ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਮਾਂ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸਰਸਾ ਨਦੀ ਤੇ ਪਏ ਵਿਛੋੜੇ ਤੋਂ ਬਾਅਦ ਇੱਥੇ ਪਹੁੰਚੇ ਸਨ। ਇੱਥੇ ਹੀ ਬਾਬਾ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ ਦੇ ਵਿੱਚ, ਛੰਨ ਦੇ ਵਿੱਚ ਉਹਨਾਂ ਨੇ ਰਾਤ ਬਤੀਤ ਕੀਤੀ। ਬਾਬਾ ਕੁੰਮਾ ਮਾਸ਼ਕੀ ਦਾ ਜਨਮ ਪਿੰਡ ਅਵਾਨਕੋਟ 'ਚ ਇੱਕ ਝੀਵਰ ਪਰਿਵਾਰ ਦੇ ਵਿੱਚ ਹੋਇਆ ਸੀ ਤੇ ਇਸੇ ਹੀ ਪਿੰਡ ਦੇ ਵਿੱਚ ਇੱਕ ਬ੍ਰਾਹਮਣ ਪਰਿਵਾਰ ਵਿੱਚ ਵਸਦੀ ਮਾਈ ਲక్ష్ਮੀ ਜੀ ਨੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦਿਆਂ ਦੀ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਸੀ। ਗੰਗੂ ਬ੍ਰਾਹਮਣ, ਗੰਗੂ ਪਾਪੀ ਇਸੇ ਸਥਾਨ ਤੇ ਆ ਕੇ ਹੀ Mata Gujri Ji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਿਆ ਤੇ ਉਹਨਾਂ ਨੂੰ ਆਪਣੇ ਨਾਲ ਲੈ ਗਿਆ। ਉਸ ਪਾਪੀ ਨੇ ਅੱਗੇ ਜਾ ਕੇ ਜਿਹੜਾ ਕਹਿਰ ਕਮਾਇਆ ਸੀ, ਉਸ ਦਾ ਉਸ ਭਿਆਨਕ ਦੁਖਾਂਤ ਦਾ ਦਰਦ ਸਿੱਖ ਹਿਰਦਿਆਂ ਦੇ ਵਿੱਚ ਅਜੇ ਵੀ ਮਹਿਸੂਸ ਹੁੰਦਾ ਹੈ ਤੇ ਉਹ ਮਹਿਸੂਸ ਹੁੰਦਾ ਰਹੇਗਾ।
ਗੰਗੂ ਬ੍ਰਾਹਮਣ ਨੇ ਸੂਬੇ ਨੂੰ ਸੂਹ ਦੇ ਦਿੱਤੀ ਕਿ Mata Gujri Ji ਤੇ ਛੋਟੇ Sahibzaade ਉਸਦੇ ਕੋਲ ਨੇ। ਗੰਗੂ ਬ੍ਰਾਹਮਣ ਨੇ ਮੋਹਰਾਂ ਦੀ ਮਾਇਆ ਦੇ ਲਾਲਚ ਦੇ ਵਿੱਚ Mata Gujri Ji ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸੂਬਾ ਏ ਸਰਹੰਦ ਨੂੰ ਫੜਾ ਦਿੱਤਾ। ਸੂਬਾ ਏ ਸਰਹੰਦ ਦੀ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ। ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ ਕਿ ਤੁਸੀਂ ਈਨ ਮੰਨ ਲਓ, ਦੀਨ ਕਬੂਲ ਕਰ ਲਓ, ਪਰ ਸਾਹਿਬਜ਼ਾਦਿਆਂ ਨੇ ਇੱਕ ਵੀ ਨਾ ਸੁਣੀ। ਉਹ ਉਸ ਅਕਾਲ ਪੁਰਖ ਦੇ ਭੇਜੇ ਹੋਏ ਇੱਕ ਸਰਬੰਸਦਾਨੀ, ਇੱਕ ਰਹਿਬਰ ਦੇ ਬੱਚੇ ਸਨ, ਤਾਂ ਉਹ ਈਨ ਕਿਵੇਂ ਕਬੂਲ ਕਰ ਲੈਂਦੇ? ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣ ਦਾ ਹੁਕਮ ਸੁਣਾਇਆ ਗਿਆ। ਸੋ ਇਹ ਪੋਹ ਦਾ ਮਹੀਨਾ, ਇਹ ਪੋਹ ਮਹੀਨੇ ਦੀਆਂ ਰਾਤਾਂ, ਇਹ ਠੰਡੀਆਂ ਰਾਤਾਂ ਉਹਨਾਂ ਸਾਹਿਬਜ਼ਾਦਿਆਂ, ਗੁਰੂ ਸਾਹਿਬ ਦੇ ਪਰਿਵਾਰ ਦੀ ਇੱਕ ਵਿਲੱਖਣ ਯਾਦ, ਇੱਕ ਭਾਵੁਕ ਤੇ ਵੈਰਾਗਮਈ ਯਾਦ ਲੈ ਕੇ ਆਉਂਦਾ। ਇਸ ਮਹੀਨੇ ਦੇ ਵਿੱਚ ਗੁਰੂ ਸਾਹਿਬਾਂ ਦਾ ਸਾਰਾ ਪਰਿਵਾਰ ਖੇਰੋਂ ਖੇਰੂ ਹੋ ਗਿਆ। ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦੇ, Mata Gujri Ji ਤੇ ਅਨੇਕਾਂ ਸਿੰਘ ਸ਼ਹਾਦਤਾਂ ਪ੍ਰਾਪਤ ਕਰ ਗਏ ਸਨ। ਆਓ ਕਰੋ ਦਰਸ਼ਨ ਇਸ ਪਾਵਨ ਸਥਾਨ ਦੇ।